ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਹੋ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ। ਲੱਦੜੇ ਜਾਂਦੇ ਊਠ ਨੀ ਸੰਮੀਏ, ਲੱਦੜੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ, ਸੰਮੀ ਮੇਰੀ ਵਾਣ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਣ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ। ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਤਪੇ ਤੰਦੂਰ ਮੇਰੀ ਸੰਮੀਏ, ਗਿਣ ਗਿਣ ਲਾਵਾਂ ਪੂਰ ਨੀ ਸੰਮੀਏ, ਖਾਵਣ ਵਾਲਾ ਦੂਰ ਨੀ ਸੰਮੀਏ, ਸੰਮੀ ਮੇਰੀ ਵਾਣ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਣ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਣ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ।
ਉੱਚੀਆਂ ਲੰਮੀਆਂ ਟਾਲੀਆਂ ਓ ਬੇਲੀਆ, ਉੱਚੀਆਂ ਲੰਮੀਆਂ ਟਾਲੀਆਂ ਓ ਬੇਲੀਆ, ਵਿੱਚ ਵੇ ਵਗੇ ਦਰਿਆ ਓ ਬੇਲੀਆ, ਵਿੱਚ ਵੇ ਵਗੇ ਦਰਿਆ। ਮੈਂ ਦਰਿਆ ਦੀ ਮਛਲੀ ਓ ਹਾਣੀਆਂ, ਪਗਲਾ ਬਣ ਕੇ ਚਾ ਤੂੰ ਮੈਨੂੰ, ਪਗਲਾ ਬਣ ਕੇ ਚਾ।
ਇਸ ਪਿੰਡ ਦਿਓ ਪੈਂਚੋ ਵੇ ਸਰਪੰਚੋ ਲੰਬੜਦਾਰੋ, ਬਈ ਮੇਲ ਆਇਆ ਚੰਦ ਸਿਉਂ ਦੇ, ਬਈ ਮੇਲ ਆਇਆ ਚੰਦ ਸਿਉਂ ਦੇ, ਜ਼ਰਾ ਹਟ ਕੇ ਪਰਾਂ ਦੀ ਲੰਘ ਜਾਇਓ, ਬਈ ਵੱਡੀ ਮਾਮੀ ਜੈਲਦਾਰਨੀ, ਬਈ ਵੱਡੀ ਮਾਮੀ ਜੈਲਦਾਰਨੀ, ਕਿਤੇ ਮਾਮੀ ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸਿਖਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ।
ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ।
ਸਮੁੱਚੇ ਨਗਰ ਵਾਸੀ ਸਰਦਾਰ ਨਿਰਭੈ ਸਿੰਘ, ਉਹਨਾਂ ਨੂੰ ਬੜੇ ਮਾਣ ਸਨਮਾਨ ਨਾਲ, ਤਾੜੀਆਂ ਮਾਰੋ ਬੱਚਿਓ, ਸਟੇਜ ਤੇ ਲੈ ਕੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ, ਜੀ ਆਇਆਂ ਆਖਦੇ ਆ। ਬਹੁਤ ਵੱਡਾ ਮਾਣ ਆ। ਉਹਨਾਂ ਦੇ ਭੈਣ ਵੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਛੋਟੀ ਭੈਣ ਅਤੇ ਉਹਨਾਂ ਦੀ ਮਾਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਤਿਕਾਰਯੋਗ ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਮਾਨਯੋਗ ਸਨਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਮਾਨਯੋਗ ਮਾਤਾ ਜੀ ਮਾਤਾ ਹਰਪਾਲ ਕੌਰ, ਉਹਨਾਂ ਦੇ ਧੀਆਂ ਨੂੰ ਮਾਣ ਵਧਾਉਣ ਵਾਸਤੇ, ਧੀਆਂ ਦਾ, ਮਾਵਾਂ ਭੈਣਾਂ ਦਾ ਮਾਣ ਵਧਾਉਣ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਹ ਪ੍ਰੋਗਰਾਮ ਸਰਦਾਰ ਨਿਰਭੈ ਸਿੰਘ ਝਿੰਜਰ, ਜੋ ਮੁੱਖ ਮੰਤਰੀ ਸਾਹਿਬ ਦੇ ਬਹੁਤ ਨੇੜਲੇ ਮਿੱਤਰਾਂ ਚੋਂ ਗਿਣੇ ਜਾਂਦੇ ਨੇ, ਬਹੁਤ ਨੇੜਤਾ ਇਹਨਾਂ ਦੀ ਮੁੱਖ ਮੰਤਰੀ ਸਾਹਿਬ ਨਾਲ, ਉਹਨਾਂ ਵੱਲੋਂ, ਉਹਨਾਂ ਦੀ ਧਰਮ ਪਤਨੀ ਮਨਦੀਪ ਕੌਰ ਵੱਲੋਂ ਮੈਂ ਬੇਨਤੀ ਕਰਾਂ ਸਾਡੀ ਭੈਣ ਰ- ਜਸਵੀਰ।
ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਾਡੇ ਅੱਜ ਬਹੁਤ ਹੀ ਸਤਿਕਾਰਯੋਗ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਮਾਤਾ। ਕਹਿੰਦੇ ਤੁਸੀਂ ਸਾਡਾ ਇੱਕ ਨਿੱਕਾ ਜਿਹਾ ਨਿਮਾਣਾ ਜਿਹਾ ਸੱਦਾ ਵੱਡਿਆਂ ਕਰਕੇ ਮਾਣਿਆ। ਇਹ ਇੱਕ ਪਹਿਚਾਣ ਹੁੰਦੀ ਆ ਉਹਨਾਂ ਲੋਕਾਂ ਦੀ ਜਿਹੜੇ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਹੁੰਦੇ ਨੇ। ਅੱਜ ਉਹੀ ਸ਼ਖਸੀਅਤ ਸਾਡੇ ਵਿੱਚ ਪਹੁੰਚੀ ਹੈ। ਜੇ ਮੈਂ ਇੱਕ ਗੱਲ ਹੋਰ ਇੱਥੇ ਤੈਅ ਕਰਾਂ, ਕਿਉਂਕਿ ਪਾਰਟੀ ਦੀ ਮੈਂ ਅੱਜ ਗੱਲ ਨਹੀਂ ਕਰੂੰਗੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਲਿਆ ਸੀ, ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਪੰਜਾਬ ਦਾ ਹਰੇਕ ਨੌਜਵਾਨ ਅੱਜ ਉਹਨਾਂ ਦੇ ਨਾਲ ਖੜਾ ਹੈ। ਤੇ ਇਸੇ ਤਹਿਤ ਅੱਜ ਸਾਡਾ ਜਿਹੜਾ ਨੌਜਵਾਨ, ਸਾਡਾ ਆਗੂ ਆ, ਜਿਹੜਾ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਸਾਡੇ ਨਾਲ, ਜਿੱਦਾਂ ਦੇ ਅਸੀਂ ਪਾਰਟੀ ਦੇ ਵਿੱਚ ਜੁੜੇ ਹੋਏ ਆ, ਸਾਡਾ ਵੀਰ ਨਿਰਭੈ ਸਿੰਘ ਨਿੱਕਾ, ਜਿਹਨੇ ਅੱਜ ਇੱਕ ਵੱਡਾ ਉਪਰਾਲਾ ਇੱਥੇ ਤੀਆਂ ਦਾ ਕੀਤਾ ਤਾਂ ਕਿ ਧੀਆਂ ਭੈਣਾਂ ਨੇ ਜਿਹੜੀਆਂ ਉਹ ਆਪਣਾ ਜਿਹੜਾ ਸ਼ੌਂਕ ਹੈ ਉਹ ਪੂਰਾ ਕਰ ਸਕਣ, ਕਿਉਂਕਿ ਜਿਹੜੀ ਵਿਰਾਸਤ ਸੀ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਸੀ, ਅੱਜ ਉਸੇ ਵਿਰਾਸਤ ਨੂੰ ਕਾਇਮ ਰੱਖਦੇ ਹੋਏ ਫੇਰ ਮੁੱਖ ਮੰਤਰੀ ਸਰਦਾਰ ਹੋਵੇ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਸਟਾਰ ਦੀ ਤਰ੍ਹਾਂ ਉਹ ਕੰਮ ਕਰਦੇ ਸੀ, ਪਰ ਫਿਰ ਰਾਜਨੀਤੀ ਦੇ ਵਿੱਚ ਆ ਕੇ ਇੱਕ ਉਸ ਪੰਜਾਬ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਕਦੇ ਪੰਜਾਬ ਸੀ, ਉਸ ਪੰਜਾਬ ਨੂੰ ਬਣਾਉਣ ਦੇ ਵਿੱਚ ਜੁਟੇ ਹੋਏ ਨੇ। ਮੇਰੀਆਂ ਮਾਵਾਂ ਭੈਣਾਂ ਜਿਸੇ ਤਰ੍ਹਾਂ ਇਸੇ ਤਰ੍ਹਾਂ ਸਾਥ ਦਿੰਦੇ ਰਹੋ, ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ, ਕਿਉਂਕਿ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਮਾਤਾ ਨਹੀਂ ਰਹੇ, ਇਹ ਸਾਰਿਆਂ ਦੀ ਹੀ ਮਾਤਾ ਨੇ। ਇੰਨਾ ਪਿਆਰ ਸਤਿਕਾਰ ਸ਼ਾਇਦ ਤਾਈਓ ਦਿੱਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਪੰਜਾਬ ਦੇ ਲੋਕਾਂ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਹਰੇਕ ਮਸਲੇ ਨੂੰ ਹੱਲ ਕੀਤਾ ਜਾ ਰਿਹਾ ਹੈ ਤੇ ਇਸੇ ਕਰਕੇ ਉਹਨਾਂ ਦੀ ਹਰਮਨ ਪਿਆਰਾ ਕਰਕੇ ਅੱਜ ਇੰਨਾ ਸਤਿਕਾਰ ਹੈ ਜਿਹੜਾ ਦਿੱਤਾ ਹੈ। ਇੱਕ ਨਿੱਕੇ ਜਿਹੇ ਸੱਦੇ ਤੇ ਸਾਡੇ ਇੱਥੇ ਪਹੁੰਚੇ ਨੇ ਮੈਡਮ ਰਾਜਵਿੰਦਰ ਕੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਬੇਨਤੀ ਕਰੂੰਗੀ ਸਾਡੀ ਮਾਤਾ ਹਰਪਾਲ ਕੌਰ ਜੀ ਨੂੰ ਕਿ ਉਹ ਵੀ ਸਾਡੇ ਨਾਲ ਜਿਹੜੇ ਦੋ ਸ਼ਬਦ ਨੇ ਸਾਂਝੇ ਵੀ ਕਰਨ ਤੇ ਉਸ ਤੋਂ ਬਾਅਦ ਆਪਾਂ ਡੀਜੇ ਨਹੀਂ ਚਲਾਉਣਾ, ਉਹ ਬਾਅਦ ਦੇ ਪ੍ਰੋਗਰਾਮ ਨੇ। ਪਹਿਲਾਂ ਆਪਾਂ ਇੱਕ ਪਿੜ ਬੰਨ ਲੈਣਾ ਪੂਰਾ, ਇਕੱਠਾ ਹੋ ਕੇ ਗਿੱਧਾ ਪਾਉਣਾ, ਪਤਾ ਲੱਗੇ, ਕਿਉਂਕਿ ਜਿਹੜੀ ਵਿਰਾਸਤ ਸਾਡੇ ਇਹਨਾਂ ਕੋਲੇ ਹੈ, ਸਾਡੀਆਂ ਬਜ਼ੁਰਗ ਮਾਵਾਂ ਜਿਹੜੀਆਂ ਖੜੀਆਂ ਨੇ, ਜਿਹੜੀਆਂ ਬੋਲੀਆਂ, ਜਿਹੜੇ ਰਿਸ਼ਤੇ ਨਾਤੇ ਦੀ ਨੁਹਾਰ ਇਹਨਾਂ ਕੋਲੇ, ਉਹ ਸ਼ਾਇਦ ਸਾਡੀ ਨੌਜਵਾਨ ਪੀੜ੍ਹੀ ਕੋਲੇ ਨਹੀਂ। ਉਹੀ ਅਸੀਂ ਦੱਸਣਾ ਹੁੰਦਾ, ਉਹੀ ਸਿਖਾਉਣਾ ਹੁੰਦਾ। ਟੈਕਨੀਕ ਦੇ ਨਾਲ ਚਲੋ ਸਮਾਂ ਬਦਲਿਆ ਵੀ ਆਪਾਂ ਡੀਜੇ ਤੇ ਨੱਚਦੇ ਹਾਂ, ਪਰ ਜਿਹੜੀ ਸਭ ਤੋਂ ਵੱਡੀ ਤੀਆਂ ਦਾ ਤਿਉਹਾਰ ਹੈ ਉਹ ਗਿੱਧਾ ਹੁੰਦਾ, ਜਿਹਨੂੰ ਪੇਕੇ ਘਰ ਦੇ ਵਿੱਚ ਇੱਕ ਵਿਆਹੁੰਦੜ ਲੜਕੀ ਹੈ ਜਿਹੜੀ ਉਡੀਕਦੀ ਰਹਿੰਦੀ ਹੈ ਕਿ ਕਦੋਂ ਮੇਰਾ ਭਰਾ ਆਏਗਾ, ਕਦੋਂ ਉਹ ਸੰਧਾਰਾ ਲੈ ਕੇ ਆਏਗਾ ਤੇ ਕਦੋਂ ਉਹ ਇਸ ਤਰ੍ਹਾਂ ਮੈਨੂੰ ਆਪਣੇ ਪੇਕੇ ਘਰ ਲੈ ਕੇ ਜਾਏਗਾ, ਕਿਉਂਕਿ ਸਾਰੇ ਰਿਸ਼ਤੇ ਨਾਤੇ, ਚਾਹੇ ਉਹ ਕੁੜੱਤਣ ਦਾ ਚਾਹੇ ਮਠਿਆਸ ਦਾ ਸੀ, ਉਹ ਸਾਰੇ ਇਹਨਾਂ ਬੋਲੀਆਂ ਦੇ ਵਿੱਚ ਭਰੇ ਹੋਏ ਸੀ। ਕਹਿੰਦੇ ਸੱਸ ਮਿਹਣਾ ਮਾਰ ਦਿੰਦੀ ਹੁੰਦੀ ਸੀ, ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਹੀਂ ਆਈ। ਫਿਰ ਕਹਿੰਦੇ ਕੁੜੀ ਵੀ ਕਹਿ ਦਿੰਦੀ ਸੀ, ਤੇਥੋਂ ਡਰਦੇ ਲੈਣ ਨਾ ਆਏ, ਸੱਸੇ ਨੀ ਸੱਸੇ ਨੀ ਵੜੇਵੇਂ ਅੱਖੀਏ। ਇਸ ਤਰ੍ਹਾਂ ਦੇ ਬਹੁਤ ਸਾਰੇ ਮੇਰਾ ਵੀਰ ਧਣੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੈ, ਜਦੋਂ ਵੱਜਦੇ ਨੇ ਤੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ, ਤਾਂ ਹਿੱਕ ਦੇ ਵਿੱਚ ਵੱਜਦੇ ਨੇ। ਸੱਚੀਓ ਅੱਜ ਉਸ ਉਸ ਨੌਜਵਾਨ, ਉਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਮਾਂ ਸਾਡੇ ਕੋਲੇ ਆਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਸਤਿਕਾਰ ਕਰਦੇ ਹੋਏ ਆਪਣੇ ਸ਼ਬਦਾਂ ਨੂੰ ਮੈਂ ਇੱਥੇ ਵਿਰਾਮ ਦਿੰਦੀ ਹੋਈ, ਕਿਉਂਕਿ ਬਹੁਤ ਕੀਮਤੀ ਸਮਾਂ ਇਹਨਾਂ ਦਾ, ਉੱਤੋਂ ਬਾਰਿਸ਼ ਦਾ ਵੀ ਮੌਸਮ ਹੈ ਤੇ ਪਰ ਉਹ ਕਹਿੰਦੇ ਹੁੰਦੇ ਨੇ ਸਾਉਣ ਦੇ ਮਹੀਨੇ ਤਾਂ ਜੇ ਕੁੜੀਆਂ ਭਿੱਜ ਕੇ ਨਾ ਜਾਣ ਫਿਰ ਤੀਆਂ ਵੀ ਕਾਹਦੀਆਂ, ਹਨਾ? ਤਾਂ ਤੀਆਂ ਨੇ ਤੇ ਇੱਥੇ ਕਹੂੰਗੀ ਦੋ ਸ਼ਬਦ ਸਾਡੇ ਮਾਤਾ ਜੀ ਬਹੁਤ ਹੀ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ ਸਾਡੇ ਨਾਲ ਸਾਂਝੇ ਕਰਨਗੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਗਿੱਧਾ।
ਗਿੱਧਾ ਪਾਉਣ ਨੂੰ ਡੀਜੇ ਆਪਾਂ ਫੇਰ ਲਾਵਾਂਗੇ, ਪਹਿਲਾਂ ਆਪਾਂ ਹੱਥਾਂ ਨਾਲ ਗਿੱਧਾ ਪਾਉਣਾ। ਤੁਸੀਂ ਨੱਚੋਗੇ ਜੀ? ਤੁਸੀਂ ਨੱਚੋਗੇ? ਚਾਹ ਪੀ ਲਈ ਹੁਣ ਮੈਂ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ।
ਭਾਬੀ ਜੀ।
ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਹੋਰਾਂ ਦੇ ਵੀਰੇ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਕੋਈ ਦੱਸ ਮੈਨੂੰ ਕੁੜੀਓ, ਕੋਈ ਦੱਸ ਮੈਨੂੰ ਕੁੜੀਓ।
ਭਾਬੀ ਨਾਲ ਹੋ ਜਾਓ।
ਤੈਨੂੰ ਧੀਆਂ ਨੂੰ ਲੈਣ ਨਾ ਆਏ ਹੋਵੇ ਨੀ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ ਹੋਵੇ ਨੀ ਭਰਾਵਾਂ ਵਾਲੀਏ, ਲੈਣ ਨਾ ਆਏ ਸੱਸੇ ਮੁੰਡੇ ਆਖੀਏ, ਤੈਨੂੰ ਲੈਣ ਨਾ ਆਏ ਸੱਸੇ ਮੁੰਡੇ ਆਖੀਏ। ਸੱਸ ਜਿੰਦੜੀ ਵਾਰ ਨਾ ਖੋਲੇ, ਕੰਧ ਟੱਪ ਰਾਜੀ ਵੀਰ ਨਾ। ਸੱਸ ਜਿੰਦੜੀ ਵਾਰ ਨਾ ਖੋਲੇ, ਕੰਧ ਟੱਪ ਰਾਜੀ ਵੀਰ ਨਾ। ਸੱਸ ਦਿੰਦੀ ਐ ਲੱਸੀ ਦੇ ਮੇਣੇ, ਦੂਰੀ ਮੱਝ ਦੇ ਨਾ। ਸੱਸ ਦਿੰਦੀ ਐ ਲੱਸੀ ਦੇ ਮੇਣੇ, ਦੂਰੀ ਮੱਝ ਦੇ ਵੀਰ ਨਾ। ਵੇ ਆਉਣੀ ਜਾਣੀ ਛੱਡਦੀ ਵੀਰ ਨਾ, ਕੀ ਮਨ ਵਸਿਆ ਤੇਰੇ। ਵੇ ਆਉਣੀ ਜਾਣੀ ਛੱਡਦੀ ਵੀਰ ਨਾ, ਆਉਣੀ ਜਾਣੀ ਛੱਡਦੀ ਵੀਰ ਨਾ, ਕੀ ਮਨ ਵਸਿਆ ਤੇਰੇ। ਵੇ ਕੁੜੀਆਂ ਮੈਨੂੰ ਜਾਪਣ ਗਲੀਆਂ, ਬੋਲਣ ਕਾਂ ਬਨੇਰੇ ਕਰਦੀ ਬੇਨਤੀਆਂ। ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਬੱਤੀਆਂ, ਬਈ ਕੰਨਾਂ ਦੇ ਵਿੱਚ ਪਿੱਪਲ ਬੱਤੀਆਂ, ਬਾਹੀਂ ਚੂੜਾ ਛੱਡ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਕਰਕੇ ਗਿੱਧਾ ਜੱਟੀਆਂ ਦਾ। ਘਰ ਜਿਨ੍ਹਾਂ ਘਰ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਲਿਆਈਆਂ, ਬਈ ਇਕੱਠੀਆਂ ਹੋ ਕੇ ਪਾਵਣ ਬੋਲੀਆਂ, ਬਈ ਇਕੱਠੀਆਂ ਹੋ ਕੇ ਪਾਵਣ ਬੋਲੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਹਰੀ ਹਰੀ ਕਣਕ ਤੇ ਉੱਡਣ ਭੰਬੀਰੀਆਂ, ਬੋਲੋ ਵੀਰੋ
ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ। ਖੜਿਆਂ ਬਾਝ ਨਾ ਪਿੱਪਲ ਸੌਂਦੇ, ਖੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ ਨੀ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ।
ਕਾਲੀ ਡਾਂਗ ਤੇ ਗੰਡਾਸਾ ਮੇਰੇ ਵੀਰ ਦਾ, ਥਾਣੇਦਾਰ ਲੈ ਗਿਆ ਮੰਗ ਕੇ। ਕਾਲੀ ਡਾਂਗ ਤੇ ਗੰਡਾਸਾ ਮੇਰੇ ਵੀਰ ਦਾ, ਥਾਣੇਦਾਰ ਲੈ ਗਿਆ ਮੰਗ ਕੇ। ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ।
ਪਿੱਛੇ ਪਿੱਛੇ ਹੋ ਜਾਓ।
ਬਰੋਬਰ ਡੈਂਦੀ ਕੁਰਸੀ ਮੇਰੇ ਵੀਰ ਦੀ, ਬਰੋਬਰ ਡੈਂਦੀ ਕੁਰਸੀ ਮੇਰੇ
ਵੀਰ ਦੀ, ਬਰਾਬਰ ਬੈਂਦੀ ਕੁਰਸੀ ਮੇਰੇ ਵੀਰ ਦੀ।
ਬਾਈ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਮਾਤਾ ਜੀ।
ਵੀਰਾ ਜੁਗ ਜੁਗ ਰਹੇ ਵਸਦਾ।
ਤੇ ਜੀ ਮਾਏ ਵੱਡੇ ਵੀਰ ਨੂੰ ਚੰਦ ਚੜ੍ਹਿਆ ਤੀਆਂ ਦੇ ਦਿਨ ਨੇੜੇ।
ਜੀ ਮਾਏ ਵੱਡੇ ਵੀਰ ਨੂੰ ਚੰਦ ਚੜ੍ਹਿਆ ਤੀਆਂ ਦੇ ਦਿਨ ਨੇੜੇ।
ਵੱਡੇ ਵੀਰ ਤੋਂ ਸਿੱਤਰ ਗਿਆ ਸੋਟਾ, ਅੱਸੀਆਂ ਦੀ ਪਾ ਗਿਆ ਮਸਲੀ।
ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਭੈਣ ਮੇਰੇ ਨਾਲ ਲੜਦੀ। ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਭੈਣ ਮੇਰੇ ਨਾਲ ਲੜਦੀ। ਤੈਨੂੰ ਦੱਸੂਗੀ ਕੱਲੇ ਨੂੰ, ਜਾਣਾ ਫੌਜੀਆ ਤੇਰੇ ਨਾਲ ਨੂੰ ਨੂੰ, ਜਾਣਾ ਫੌਜੀਆ ਤੇਰੇ ਨਾਲ ਨੂੰ। ਮੈਨੂੰ ਤਾਂ ਕਹਿੰਦਾ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਬਾਗੀ ਪੇਕੇ ਨੀ ਜੈ ਵੱਡੀ ਦਾ ਕਲੱਛਣਾ, ਕੁੜੀ ਚੜ੍ਹ ਚੜ੍ਹ ਵੇਖੇ ਨੀ ਜੈ ਵੱਡੀ ਦਾ ਕਲੱਛਣਾ, ਕੁੜੀ ਚੜ੍ਹ ਚੜ੍ਹ ਵੇਖੇ ਨੀ ਜੈ ਵੱਡੀ ਦਾ ਕਲੱਛਣਾ। ਮੈਨੂੰ ਤਾਂ ਕਹਿੰਦੀ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਜਦ ਪਾ ਲਿਆ ਸਰਦਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਚੱਕ ਗਾਠੜੀ ਵੀਰਾ ਵੇ ਘਰ ਨੂੰ ਚੱਲੀਏ, ਬੱਬੂ ਦੀ ਯਾਦ
ਪੁੱਛਣੀ। ਨਾ ਤਰਿਆ ਕਰ ਬੇਟਾ ਪਨੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪਨੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪਨੀਰੀ ਖਾਵਾਂਗੇ।
ਸੋਹਣੀ ਕੁੜੀਏ ਮਛਲੀ ਵਾਲੀਏ, ਸੋਹਣੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ ਨੀ ਖੂਹ ਟੋਬਿਆਂ ਤੇ ਚਰਚਾ ਹੁੰਦੀ, ਖੂਹ ਟੋਬਿਆਂ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ ਆਪਣੇ ਮਾਪਿਆਂ ਦੀ, ਫੁੱਲ ਵਰਗੀ ਰੱਖ ਜਾਈਏ ਆਪਣੇ ਮਾਪਿਆਂ ਦੀ। ਸੌਣ ਮਹੀਨਾ ਦਿੰਦੀਆਂ ਦੇ ਉੱਤੋਂ ਬੱਦਲ ਛਾਏ ਨੀ ਦੁਨੀਆ ਹੋ ਨੱਚਣ ਕੁੜੀਆਂ, ਦੁਨੀਆ
ਸਾਰਿਆਂ ਨੂੰ ਮੌਕਾ ਦੇ ਦਿਓ, ਸਾਰਿਆਂ ਨੂੰ।
ਪਿੱਛੇ ਨੂੰ ਕਰਦੇ ਨੇ ਉਹਨਾਂ ਕੁ ਸਾਰਿਆਂ ਨੂੰ
ਝੂਟਾ ਦੇ ਦੋ ਨੀ ਲੱਖ ਹਲਾਰੇ ਪਾਏ, ਝੂਟਾ ਦੇ ਦੋ ਨੀ।
ਵਿੱਚ ਜਾਣਾ।
ਸਾਰਿਆਂ ਨੂੰ ਵਾਰੀ ਦੇ ਦੋ, ਦੂਏ ਦੂਏ ਵਾਰੀ ਦੇ
Hello hello.
ਮੇਰਾ ਮਾੜਾ ਨੀ, ਮੈਨੂੰ ਵੀ ਲੱਭ ਕੇ ਖੇਡਣਾ, ਮੈਨੂੰ ਵੀ ਲੱਭ ਗੇੜਨਾ ਮਾਰ ਕਿਤੇ ਜਾ ਤਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ। ਵੇ ਲਿਆ ਦਿਓ ਦੇ ਦਿਓ ਰਾਤਾਂ ਵਿਆਹ ਕਰਵਾਉਣਾ ਲੱਗ ਜਾ ਮੇਰੇ ਨੇੜੇ, ਵੇ ਅਗਦੀਆਂ ਪਿਛਲੀਆਂ ਗੱਲਾਂ ਬਣਾ ਦੂੰ, ਸਿਰ ਤੇ ਸਟਾ ਦੂੰ ਸੇਰੇ ਧਰਮ ਸਹੇਲੀ ਦੇ, ਚੱਲ ਵੇ ਦਵਾਵਾਂ ਫੇਰੇ ਧਰਮ ਸਹੇਲੀ ਦੇ, ਚੱਲ ਵੇ ਦਵਾਵਾਂ ਫੇਰੇ ਧਰਮ ਸਹੇਲੀ ਦੇ।
ਪਾਲਕ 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 ਬੇੜਾ ਮੈਂ ਮੱਲਿਆ, ਮੈਂ ਪਾਲਕ ਬੇੜਾ ਮੈਂ ਮੱਲਿਆ, ਮੈਂ ਸਾਉਣ ਮਹੀਨੇ ਜੁੱਤੀਆਂ ਦੇ, ਸਾਉਣ ਮਹੀਨੇ ਜੁੱਤੀਆਂ ਦੇ, ਸਵੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਬੜੇ ਬੜੇ ਤਾਈਆਂ ਗਿੱਧਾ ਪਾ ਰਹੀਆਂ, ਸੰਤਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਪਰਛਾਈਆਂ ਗਿੱਧਾ ਪਾ ਰਹੀਆਂ। ਸਾਉਣ ਮਹੀਨੇ ਵੀ ਪੈ ਜਾਂਦਾ ਗੋਡੇ ਗੋਡੇ ਚਾਅ ਨੀ, ਮੇਰੀਏ ਸਹੇਲੀਆਂ ਕਾਬਲੇ ਚੜ ਗਿਆ ਚਾਅ ਨੀ, ਮੇਰੀ ਕਾਬਲੇ ਚੜ ਗਿਆ ਚਾਅ ਨੀ, ਮੇਰੀ ਮੀਆਂ ਤੇਰੀ। Hello hello. ਜਦੋਂ ਜਵਾਨੀ ਚੜ੍ਹਦੀ ਸੀ ਕੁੜੀਓ, ਜਦੋਂ ਜਵਾਨੀ ਚੜ੍ਹਦੀ ਸੀ ਕੁੜੀਓ, ਨੀ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ ਕੁੜੀਓ, ਉੱਡਣੇ ਨਾਗ ਵਾਂਗੂ ਲੜਦੀ ਸੀ ਕੁੜੀਓ, ਨੀ ਮੈਂ ਉੱਡਣੇ ਨਾਗ।
ਤੇਰਾ ਮੇਰਾ ਪਿੰਡ ਨੀ ਨੀਰੋ ਦੰਦ ਫਿਰਦਾ ਮੇਰਾ ਨੀ ਆਪਣੇ ਦਿਲਾਂ ਚੋਂ ਇੱਕ ਮੁੱਕਿਆ ਵੇ ਰੋਜ਼ ਦਾ ਤੇਰਾ ਨੀ ਰੂਪ ਜਵਾਨੀ ਮੁੰਡ ਪੈਣੀ ਸੇਵਾ ਕਰਨ ਤੇਰਾ ਨੀ ਲੱਗਣਾ ਮਾਰ ਵੀਰੋ ਕਿਹੜਾ ਨੀ ਮਾਰ ਵੀਰੋ ਕਿਹੜਾ ਨੀ।
ਅੱਜ ਸਾਡੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਨਯੋਗ ਮਾਤਾ ਜੀ ਹਰਪਾਲ ਕੌਰ, ਉਹਨਾਂ ਦੇ ਭੈਣ ਜੀ ਰਾਜਵਿੰਦਰ ਕੌਰ ਚੇਚੇ ਤੌਰ ਤੇ ਖਨਾਲ ਦੀਆਂ। ਆਹ ਕੁਰਸੀ ਨੂੰ ਲੈ ਲਓ।
ਬੱਲੇ ਬੱਲੇ ਬੱਲੇ, ਪੰਜਾਬ ਦਾ ਮਾਣ, ਪੰਜਾਬ ਦੀ ਸ਼ਾਨ, ਪੰਜਾਬ ਦੀ ਆਵਾਜ਼।
ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ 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 ਅੜੀਏ। ਸਾਉਣ ਮਹੀਨੇ
ਇਹ ਹੈ ਮੁੱਖ ਮੰਤਰੀ ਸਾਹਿਬ ਦਾ ਰੰਗਲਾ ਪੰਜਾਬ, ਇਹ ਹੈ ਮੁੱਖ ਮੰਤਰੀ ਸਾਹਿਬ ਦਾ ਰੰਗਲਾ ਪੰਜਾਬ। ਮੇਲੇ ਲੱਗਣ ਲਾਤੇ, ਤੀਆਂ ਲੱਗਣ ਲਾਤੀਆਂ। ਵਾਹ ਮੁੱਖ ਮੰਤਰੀ ਸਾਹਿਬ, ਇਹੋ ਜਿਹਾ ਮੁੱਖ ਮੰਤਰੀ, ਪੰਜਾਬ ਦਾ ਮਾਨਯੋਗ ਮੁੱਖ ਮੰਤਰੀ, ਨਿਧੜਕ ਜਰਨੈਲ। ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਭੈਣ ਜੀ ਤੀਆਂ ਦਾ ਮਾਣ ਵਧਾਉਣ ਵਾਸਤੇ ਪਹੁੰਚੇ ਨੇ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਸਾਨੂੰ ਤੂੰ ਸੁਣਾ ਜਾ ਇੱਕ ਤਾਰ ਦਾ, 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 ਸਾਨੂੰ ਤੂੰ ਸੁਣਾ ਜਾ ਇੱਕ। ਰਾਤੀ ਤੇ ਕੁੜਾਂ
ਨਾਲ ਸਨਮਾਨ ਕਰ ਰਹੇ ਨੇ ਸਾਡੇ ਨਗਰ ਦੇ ਆਮ ਆਦਮੀ ਪਾਰਟੀ ਦੇ ਮੁਖੀ ਸਰਦਾਰ ਭਗਵੰਤ ਸਿੰਘ ਮਾਨ ਦੇ ਸਭ ਤੋਂ ਨੇੜਲੇ ਜਾਂਦੇ ਮਿੱਤਰ ਸਰਦਾਰ ਨਿਰਭੈ ਸਿੰਘ ਝਿੰਜਰ, ਉਹਨਾਂ ਦੀ ਧਰਮ ਪਤਨੀ ਮਨਜੀਤ ਕੌਰ ਝਿੰਜਰ, ਸਮੁੱਚੇ ਨਗਰ ਨਿਵਾਸੀ ਅਤੇ ਸਰਦਾਰਨੀ ਰਾਜਵਿੰਦਰ ਕੌਰ ਸ਼ੇਰਗਿੱਲ, ਸਰਦਾਰ ਭਗਤ ਸਿੰਘ ਮਾਨ ਦੀ ਮਾਨਯੋਗ ਮਾਤਾ ਜੀ ਹਰਪਾਲ ਕੌਰ, ਜਿਨ੍ਹਾਂ ਨੂੰ ਫੁਲਕਾਰੀ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਸਮੁੱਚੇ ਨਗਰ ਵੱਲੋਂ। ਬਹੁਤ ਵੱਡਾ ਮਾਣ ਹੈ, ਬਹੁਤ ਵੱਡਾ ਸਨਮਾਨ ਹੈ।
ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਪੱਖੀ ਨੂੰ ਚਲਾ ਕੇ ਪੁਰਾਣੀ ਵਿਰਾਸਤ ਨੂੰ ਯਾਦ ਕਰਾਉਂਦੇ ਹੋਏ। ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਆਪ ਪੱਖੀ ਝੱਲ ਕੇ ਪੁਰਾਣੀ ਵਿਰਾਸਤ ਨੂੰ ਯਾਦ ਕਰਾ ਰਹੇ ਨੇ।
ਬਾਈ ਜੀ।
ਬੜੇ ਹੀ ਸਤਿਕਾਰ ਦੇ ਨਾਲ ਸਾਡੇ ਨਗਰ ਦੀਆਂ ਲੜਕੀਆਂ ਵੱਲੋਂ ਫੋਟੋਆਂ ਖਿਚਾ ਕੇ ਮਾਤਾ ਜੀ ਨਾਲ।